ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਨਾ, ਤੇ ਚੌਂ ਮੁਖੀ ਦੀਵਿਆਂ ਦੀ ਲੋ ਵੀ ਫਿੱਕੀ ਪੈ ਗਈ ਗੁਰੂ ਨਾਨਕ ਪਾਤਸ਼ਾਹ ਜੀ ਦੇ। ਇੰਨਾ ਤੇਜ ਪ੍ਰਤਾਪ ਸੀ ਉਹਨਾਂ ਦੇ ਚਿਹਰੇ ਦਾ। ਤੇ ਸਭ ਤੋਂ ਪਹਿਲਾਂ ਦਰਸ਼ਨ ਕਰਨ ਵਾਲੀ ਦੌਲਤਾ ਦਾਈ ਹੈ। ਦੌਲਤਾ ਦਾਈ ਨੇ ਬਾਲਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਤੇ ਦੰਗ ਰਹਿ ਗਈ। ਆਖਿਆ ਜਾਂਦਾ ਨਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਦੋਂ ਪ੍ਰਕਾਸ਼ ਹੋਇਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਮੁਸਕਰਾਉਂਦੇ ਸਨ। ਨਹੀਂ ਤਾਂ ਬੱਚਾ ਜਨਮ ਲੈਂਦਾ ਏ, ਰੋਂਦਾ ਪੈਦਾ ਹੁੰਦਾ ਏ। ਜੇ ਬੱਚਾ ਰੋਵੇ ਨਾ ਤੇ ਡਾਕਟਰ ਬੱਚੇ ਨੂੰ ਆਪ ਰਵਾਉਂਦੇ ਨੇ। ਤੰਦਰੁਸਤ ਬੱਚਾ ਨਹੀਂ ਮੰਨਿਆ ਜਾਂਦਾ ਜਿਹੜਾ ਬੱਚਾ ਜਨਮ ਲੈਂਦਿਆਂ ਸਾਰ ਰੋਵੇ ਨਾ, ਤੇ ਜਿਹੜਾ ਬੱਚਾ ਰੋਂਦਾ ਏ ਉਹਨੂੰ ਤੰਦਰੁਸਤ ਮੰਨਿਆ ਜਾਂਦਾ ਏ। ਹੁਣ ਜਦੋਂ ਦੌਲਤਾ ਦਾਈ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਨਾ, ਇੰਨਾ ਤੇਜ ਪ੍ਰਤਾਪ ਚਿਹਰੇ ਦਾ ਵੇਖ ਕੇ ਦੰਗ ਰਹਿ ਗਈ। ਇੱਕਦਮ ਐ ਸੁੰਨ ਹੋ ਗਈ। ਤੇ ਜਦੋਂ ਬਾਹਰ ਆ ਕੇ ਖਬਰ ਦਿੱਤੀ ਨਾ, ਮਹਿਤਾ ਕਲਿਆਣ, ਤੇਰੇ ਘਰ ਰੱਬ ਨੇ ਕਿਰਪਾ ਕੀਤੀ ਆ, ਪੁੱਤਰ ਦੀ ਦਾਤ ਹੋਈ ਆ। ਤੇ ਚਾਅ ਖੇੜਿਆਂ ਦੇ ਨਾਲ ਘਰ ਜਿਹੜਾ ਭਰ ਗਿਆ। ਕਹਿੰਦੇ ਨੇ ਕਿ ਦੌਲਤਾ ਨੂੰ ਮਹਿਤਾ ਕਲਿਆਣ ਜੀ ਦੌਲਤ ਦੇਣ ਲੱਗੇ ਨੇ, ਅੱਜ ਖਜ਼ਾਨਾ ਦੇਣ ਲੱਗੇ ਨੇ। ਤੇ ਜਦੋਂ ਖਜ਼ਾਨਾ ਉਹਦੀ ਝੋਲੀ ਦੇ ਵਿੱਚ ਭਰ ਕੇ ਲਿਆ ਕੇ ਦੇਣ ਦੀ ਕੋਸ਼ਿਸ਼ ਕੀਤੀ ਗਈ ਨਾ, ਤੇ ਮਹਿਤਾ ਕਲਿਆਣ ਜੀ ਕਹਿੰਦੇ, ਦੌਲਤਾ, ਪਹਿਲਾਂ ਤੂੰ ਆਪਣੇ ਨਾਂ ਦੇ ਅਰਥ ਬੜੇ ਕਰ ਕਰ ਦੱਸਦੀ ਸੀ ਕਿ ਨਾਂ ਤਾਂ ਦੌਲਤਾ ਰੱਖਿਆ, ਪਰ ਕਦੀ ਇੰਨੀ ਦੌਲਤ ਤੱਕੀ ਨਹੀਂ ਹੈ, ਇੰਨੀ ਦੌਲਤ ਕਦੀ ਵੇਖੀ ਨਹੀਂ ਹੈ, ਨਾਂ ਮੇਰਾ ਦੌਲਤਾ ਰੱਖ ਦਿੱਤਾ ਹੈ। ਅੱਜ ਤੈਨੂੰ ਓਨੀ ਦੌਲਤ ਦੇ ਦਰਸ਼ਨ ਕਰਵਾਉਣ ਲੱਗੇ ਆਂ। ਤੇਰਾ ਨਾਂ ਜੇ ਦੌਲਤਾ ਤੇ ਅੱਜ ਤੈਨੂੰ ਦੌਲਤ ਵਾਲੀ ਬਣਾਉਣ ਲੱਗੇ ਆਂ। ਤੇ ਕਹਿੰਦੇ ਮਹਿਤਾ ਕਲਿਆਣ ਨੂੰ ਦੌਲਤਾ ਦਾਈ ਕਹਿੰਦੀ, ਨਹੀਂ ਮਹਿਤਾ ਕਲਿਆਣ, ਮੈਨੂੰ ਦੌਲਤ ਨਹੀਂ ਚਾਹੀਦੀ। ਮਹਿਤਾ ਕਲਿਆਣ ਕਹਿਣ ਲੱਗੇ, ਜਦੋਂ ਬੱਚਾ ਨਹੀਂ ਸੀ ਜਨਮਿਆ, ਉਦੋਂ ਤੂੰ ਆਏ ਰਾਹ, ਆਏ ਘਰ, ਹਰ ਪਲ ਕਹਿੰਦੀ ਸਾਂ ਕਿ ਮੈਨੂੰ ਦੌਲਤ ਚਾਹੀਦੀ, ਤੇਰੇ ਘਰੇ ਪੁੱਤਰ ਹੋਵੇਗਾ ਤੇ ਦੌਲਤ ਲੈਣੀ ਹੈ, ਇੰਨੀ ਕੁ ਦੌਲਤ ਲੈਣੀ ਕਿ ਬੁਢੇਪਾ ਸੌਖਾ ਲੰਘ ਜਾਵੇ। ਪਰ ਅੱਜ ਸਮਾਂ ਆਇਆ ਦੌਲਤ ਲੈਣ ਦਾ ਤੇ ਤੂੰ ਕਹਿ ਰਹੀ ਮੈਂ ਦੌਲਤ ਨਹੀਂ ਲੈਣੀ, ਮੈਂ ਧਨ ਪਦਾਰਥ ਲੈਣਾ ਹੀ ਨਹੀਂ ਹੈ। ਮਹਿਤਾ ਕਲਿਆਣ ਕਹਿਣ ਲੱਗੇ, ਤੇਰੀ ਇਹ ਗੱਲ ਕਿਵੇਂ ਦੀ ਆ? ਦੌਲਤਾ ਕਹਿੰਦੀ, ਮਹਿਤਾ ਕਲਿਆਣ, ਇਹਨਾਂ ਹੱਥਾਂ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਬੱਚਿਆਂ ਨੇ ਜਨਮ ਲਿਆ ਏ, ਪਤਾ ਨਹੀਂ ਕਿੰਨੇ ਬੱਚੇ ਇਸ ਹੱਥ ਦੇ ਵਿੱਚ ਜੰਮੇ ਨੇ, ਪਰ ਜਿਹੜਾ ਤੇਰੇ ਘਰ ਅੱਜ ਜੰਮਿਆ ਹੈ ਨਾ, ਮੇਰੇ ਮਨ ਦੀ ਮਾਇਆ ਦੀ ਭੁੱਖ ਹੀ ਖਤਮ ਕਰਤੀ ਹੈ। ਜਿਹੜੀ ਦੌਲਤ ਇਸ ਬਾਲਕ ਦੇ ਦਰਸ਼ਨ ਕਰਕੇ ਮਿਲੀ ਹੈ ਨਾ, ਉਹ ਦੌਲਤ ਅੱਜ ਤੱਕ ਮੈਨੂੰ ਕਿਸੇ ਨੇ ਨਾ ਦੇਣੀ ਸੀ ਤੇ ਨਾ ਕਿਸੇ ਨੇ ਦਿੱਤੀ ਹੈ ਤੇ ਨਾ ਮੈਂ ਕਦੀ ਸੋਚਿਆ ਹੀ ਆ। ਮੇਰੀ ਤੇ ਮਨ ਦੀ ਬਿਰਤੀ ਇੰਨੀ ਰੱਜ ਗਈ ਹੈ ਕਿ ਮੈਂ ਤੇ ਦਸਾਂ ਨੌਵਾਂ ਦੀ ਕਿਰਤ ਕਰ ਲਵਾਂਗੀ ਤੇ ਛਕ ਲਵਾਂਗੀ, ਮੈਂ ਐਵੇਂ ਪਦਾਰਥ ਨਹੀਂ ਲੈਣੇ। ਮੇਰੇ ਤੇ ਮਨ ਦੀ ਜਿਹੜੀ ਮਾਇਆ ਵਾਲੀ ਭੁੱਖ ਆ, ਉਹ ਤਾਂ ਉਸ ਬਾਲਕ ਦੇ ਦਰਸ਼ਨ ਕਰਕੇ ਖਤਮ ਹੋ ਗਈ। ਤੇਰੇ ਘਰ ਜਿਹੜਾ ਬੱਚਾ ਪੈਦਾ ਹੋਇਆ, ਉਹ ਕੋਈ ਆਮ ਨਹੀਂ ਆ। ਇੱਥੇ ਉਸ ਬਾਲਕ ਦੇ ਦਰਸ਼ਨ ਕੀਤੇ ਤੇ ਚਿਹਰਾ ਤੇਜ ਪ੍ਰਤਾਪ ਦਾ ਤੱਕ ਕੇ ਮੇਰੇ ਜਨਮਾਂ ਜਮਾਂਦਰਾਂ ਦੀ ਭੁੱਖ ਜਿਹੜੀ ਸੀ, ਉਹ ਖਤਮ ਹੋ ਗਈ ਹੈ, ਮਨ ਨੂੰ ਲੱਗੀ ਮੈਲ ਖਤਮ ਹੋ ਗਈ ਹੈ। ਤੇਰੇ ਘਰ ਜਿਹੜਾ ਪ੍ਰਗਟ ਹੋਇਆ ਨਾ, ਪੈਦਾ ਹੋਇਆ, ਮਹਿਤਾ ਕਲਿਆਣ, ਉਹ ਕੋਈ ਆਮ ਬੱਚਾ ਨਹੀਂ। ਨਹੀਂ ਤਾਂ ਮੇਰੇ ਹੱਥ ਦੇ ਵਿੱਚ ਕਿੰਨਿਆਂ ਬੱਚਿਆਂ ਨੇ ਜਨਮ ਲਿਆ।